ਤੇ ਗੁਜ਼ਾਰਿਆ। ਚਾਹੇ ਦੋ ਤਿੰਨ ਸਾਲ ਤੋਂ ਉਹ ਦੂਸਰੀ ਪਾਰਟੀ 'ਚ ਸਨ, ਮੇਰੇ ਤੋਂ ਇਲੈਕਸ਼ਨ ਵੀ ਜਿੱਤੇ, ਪਰ ਉਹਨੇ ਕਦੀ ਰਿਸ਼ਤੇ ਖਤਮ ਨਹੀਂ ਹੋਣ ਦਿੱਤੇ। ਇਹੋ ਜਿਹਾ ਹਮੇਸ਼ਾ ਹੱਸਦਾ ਚਿਹਰਾ, ਖੁਸ਼ਦਿਲ ਮਿਜ਼ਾਜ ਉਹਦੇ, ਉਹ ਹਲੇ ਵੀ ਯਾਦ ਆਉਂਦੇ।
ਸਰ, ਬਹੁਤ ਲੰਬਾ ਸਮਾਂ ਜਿਹੜਾ ਕੌਂਸਲਰਸ਼ਿਪ ਨੂੰ ਲੈ ਲਓ, ਚਾਹੇ ਚੇਅਰਮੈਨ ਰਹੇ ਨੇ, ਤੁਹਾਡੇ ਨਾਲ ਸੰਬ- ਸੰਬੰਧ ਜਿਹੜੇ ਨੇ ਕਾਫੀ ਲੰਬਾ ਸਮਾਂ।
ਮੈਂ ਤਾਂ ਆਪ ਕਹਿ ਰਿਹਾ ਵੀ ਏਡੇ ਵੱਡੇ ਸਬੰਧ ਰਹੇ ਨਾਲ, ਚਾਹੇ ਦੂਸਰੀ ਪਾਰਟੀ 'ਚ ਵੀ ਚੱਲ ਕੇ ਇਲੈਕਸ਼ਨ ਵੀ ਜਿੱਤੇ, ਪਰ ਉਹਨੇ ਰਿਸ਼ਤੇ ਨਹੀਂ ਖਤਮ ਹੋਣ ਦਿੱਤੇ। ਇਹ ਜਿਹੇ ਇਨਸਾਨ ਤੋਂ ਸਿੱਖਣ ਦੀ ਲੋੜ ਹੁੰਦੀ ਹੈ। ਬਹੁਤ ਵੱਡਾ ਘਾਟਾ ਆ।
ਇੱਕ ਬੇਬਾਕ ਲੀਡਰ ਸੀ, ਆਪਣੀ ਪਾਰਟੀ ਦੇ ਖਿਲਾਫ ਵੀ ਕਿਤੇ ਨਾ ਕਿਤੇ ਆਵਾਜ਼ ਚੱਕਦੇ ਰਹੇ ਨੇ ਤੇ ਲੋਕਾਂ ਨੂੰ ਜਦੋਂ ਮਿਲਦੇ ਸੀ ਖਿੜੇ ਮੱਥੇ, ਖਿੜੇ ਮੱਥੇ।
ਬਹੁਤ ਹਲੇ ਬਹੁਤ ਵਧੀਆ ਦੋਸਤ ਸੀਗਾ।
ਜਿਹੜਾ ਮੈਂ ਕਹਿ ਲਾਂ ਸੁਸਾਇਟੀ ਨੂੰ ਜਾਂ ਸਾਡੇ ਪੋਲੀਟੀਕਲ ਖੇਤਰ 'ਚ ਇੱਕ ਨਾਂ ਪੂਰਾ ਹੋਣ ਵਾਲਾ ਘਾਟਾ ਹੈ। ਇੱਕ ਬਹੁਤ ਵੱਡਾ, ਬਹੁਤ ਵਧੀਆ ਦੋਸਤ ਸੀ ਸਾਡਾ। ਪੰਦਰਾਂ ਸਾਲ ਅਸੀਂ ਇਕੱਠੇ ਕਾਉਂਸਲਰ ਵੀ ਰਹੇ ਤੇ ਫਿਰ ਮੇਰੇ ਨਾਲ ਉਹ ਜਦੋਂ ਮੈਂ ਐਮਐਲਏ ਔਰ ਮੰਤਰੀ ਬਣਿਆ, ਉਦੋਂ ਵੀ ਕਾਉਂਸਲਰ ਦੇ ਤੌਰ ਤੇ ਕੰਮ ਕਰਿਆ। ਜਦੋਂ ਮੇਰੇ ਤੋਂ ਇਲੈਕਸ਼ਨ ਜਿੱਤੇ ਵੀ, ਉਸ ਤੋਂ ਬਾਅਦ ਵੀ ਇਸ ਤਰੀਕੇ ਮਿਲਣਸਾਰ ਸੁਭਾਅ ਸੀ ਉਹਨਾਂ ਦਾ, ਹਮੇਸ਼ਾ ਹੱਸਦੇ ਰਹਿਣਾ। ਤੇ ਮੈਨੂੰ ਤਾਂ ਹਲੇ ਵੀ ਉਹੀ ਹੱਸਦਾ ਚਿਹਰਾ ਯਾਦ ਆ ਰਿਹਾ ਤੇ ਇਹ ਹਲੇ ਤਾਈਂ ਯਕੀਨ ਨਹੀਂ ਹੋ ਰਿਹਾ ਵੀ ਇਹ ਭਾਣਾ ਵਰਤਿਆ।
ਕਾਫੀ ਲੰਬਾ ਸਮਾਂ ਕਾਂਗਰਸ ਦੇ ਵਿੱਚ ਵੀ ਰਹੇ ਗੋਗੀ, ਉਸ ਵੇਲੇ ਚਾਹੇ ਇੰਡਸਟਰੀ ਦੇ ਚੇਅਰਮੈਨ, ਔਰ ਕਾਫੀ ਲੰਬਾ ਸਮਾਂ ਉਹਨਾਂ ਨੇ ਗੁਜ਼ਾਰਿਆ ਕਾਂਗਰਸ ਦੇ, ਚਾਹੇ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ, ਮਤਭੇਦ ਚੱਲਦੇ ਰਹੇ, ਪਰ ਇਸ ਘੜੀ ਨੂੰ ਕਿਵੇਂ ਦੇਖਦੇ ਹੋ? ਕੋਈ
ਮਨਭੇਦ ਜਾਂ ਮਤਭੇਦ ਨਹੀਂ ਹੁੰਦੇ, ਵਿਚਾਰਾਂ ਦਾ ਹੁੰਦਾ ਹੈ। ਅਸੀਂ ਆਪੋਜੀਸ਼ਨ ਦਾ ਕੰਮ ਕਰਨਾ, ਉਹ ਰੂਲਿੰਗ ਪਾਰਟੀ ਸੀਗੇ, ਪਰ ਉਹ ਐਜ਼ ਏ ਇਨਸਾਨ ਬਹੁਤ ਵਧੀਆ ਇਨਸਾਨ ਸੀ।
ਤੇ ਗੁਜ਼ਾਰਿਆ। ਚਾਹੇ ਦੋ ਤਿੰਨ ਸਾਲ ਤੋਂ ਉਹ ਦੂਸਰੀ ਪਾਰਟੀ 'ਚ ਸਨ, ਮੇਰੇ ਤੋਂ ਇਲੈਕਸ਼ਨ ਵੀ ਜਿੱਤੇ, ਪਰ ਉਹਨੇ ਕਦੀ ਰਿਸ਼ਤੇ ਖਤਮ ਨਹੀਂ ਹੋਣ ਦਿੱਤੇ। ਇਹੋ ਜਿਹਾ ਹਮੇਸ਼ਾ ਹੱਸਦਾ ਚਿਹਰਾ, ਖੁਸ਼ਦਿਲ ਮਿਜ਼ਾਜ ਉਹਦੇ, ਉਹ ਹਲੇ ਵੀ ਯਾਦ ਆਉਂਦੇ।
ਸਰ, ਬਹੁਤ ਲੰਬਾ ਸਮਾਂ ਜਿਹੜਾ ਕੌਂਸਲਰਸ਼ਿਪ ਨੂੰ ਲੈ ਲਓ, ਚਾਹੇ ਚੇਅਰਮੈਨ ਰਹੇ ਨੇ, ਤੁਹਾਡੇ ਨਾਲ ਸੰਬ- ਸੰਬੰਧ ਜਿਹੜੇ ਨੇ ਕਾਫੀ ਲੰਬਾ ਸਮਾਂ।
ਮੈਂ ਤਾਂ ਆਪ ਕਹਿ ਰਿਹਾ ਵੀ ਏਡੇ ਵੱਡੇ ਸਬੰਧ ਰਹੇ ਨਾਲ, ਚਾਹੇ ਦੂਸਰੀ ਪਾਰਟੀ 'ਚ ਵੀ ਚੱਲ ਕੇ ਇਲੈਕਸ਼ਨ ਵੀ ਜਿੱਤੇ, ਪਰ ਉਹਨੇ ਰਿਸ਼ਤੇ ਨਹੀਂ ਖਤਮ ਹੋਣ ਦਿੱਤੇ। ਇਹ ਜਿਹੇ ਇਨਸਾਨ ਤੋਂ ਸਿੱਖਣ ਦੀ ਲੋੜ ਹੁੰਦੀ ਹੈ। ਬਹੁਤ ਵੱਡਾ ਘਾਟਾ ਆ।
ਇੱਕ ਬੇਬਾਕ ਲੀਡਰ ਸੀ, ਆਪਣੀ ਪਾਰਟੀ ਦੇ ਖਿਲਾਫ ਵੀ ਕਿਤੇ ਨਾ ਕਿਤੇ ਆਵਾਜ਼ ਚੱਕਦੇ ਰਹੇ ਨੇ ਤੇ ਲੋਕਾਂ ਨੂੰ ਜਦੋਂ ਮਿਲਦੇ ਸੀ ਖਿੜੇ ਮੱਥੇ, ਖਿੜੇ ਮੱਥੇ।
ਬਹੁਤ ਹਲੇ ਬਹੁਤ ਵਧੀਆ ਦੋਸਤ ਸੀਗਾ।
ਜਿਹੜਾ ਮੈਂ ਕਹਿ ਲਾਂ ਸੁਸਾਇਟੀ ਨੂੰ ਜਾਂ ਸਾਡੇ ਪੋਲੀਟੀਕਲ ਖੇਤਰ 'ਚ ਇੱਕ ਨਾਂ ਪੂਰਾ ਹੋਣ ਵਾਲਾ ਘਾਟਾ ਹੈ। ਇੱਕ ਬਹੁਤ ਵੱਡਾ, ਬਹੁਤ ਵਧੀਆ ਦੋਸਤ ਸੀ ਸਾਡਾ। ਪੰਦਰਾਂ ਸਾਲ ਅਸੀਂ ਇਕੱਠੇ ਕਾਉਂਸਲਰ ਵੀ ਰਹੇ ਤੇ ਫਿਰ ਮੇਰੇ ਨਾਲ ਉਹ ਜਦੋਂ ਮੈਂ ਐਮਐਲਏ ਔਰ ਮੰਤਰੀ ਬਣਿਆ, ਉਦੋਂ ਵੀ ਕਾਉਂਸਲਰ ਦੇ ਤੌਰ ਤੇ ਕੰਮ ਕਰਿਆ। ਜਦੋਂ ਮੇਰੇ ਤੋਂ ਇਲੈਕਸ਼ਨ ਜਿੱਤੇ ਵੀ, ਉਸ ਤੋਂ ਬਾਅਦ ਵੀ ਇਸ ਤਰੀਕੇ ਮਿਲਣਸਾਰ ਸੁਭਾਅ ਸੀ ਉਹਨਾਂ ਦਾ, ਹਮੇਸ਼ਾ ਹੱਸਦੇ ਰਹਿਣਾ। ਤੇ ਮੈਨੂੰ ਤਾਂ ਹਲੇ ਵੀ ਉਹੀ ਹੱਸਦਾ ਚਿਹਰਾ ਯਾਦ ਆ ਰਿਹਾ ਤੇ ਇਹ ਹਲੇ ਤਾਈਂ ਯਕੀਨ ਨਹੀਂ ਹੋ ਰਿਹਾ ਵੀ ਇਹ ਭਾਣਾ ਵਰਤਿਆ।
ਕਾਫੀ ਲੰਬਾ ਸਮਾਂ ਕਾਂਗਰਸ ਦੇ ਵਿੱਚ ਵੀ ਰਹੇ ਗੋਗੀ, ਉਸ ਵੇਲੇ ਚਾਹੇ ਇੰਡਸਟਰੀ ਦੇ ਚੇਅਰਮੈਨ, ਔਰ ਕਾਫੀ ਲੰਬਾ ਸਮਾਂ ਉਹਨਾਂ ਨੇ ਗੁਜ਼ਾਰਿਆ ਕਾਂਗਰਸ ਦੇ, ਚਾਹੇ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ, ਮਤਭੇਦ ਚੱਲਦੇ ਰਹੇ, ਪਰ ਇਸ ਘੜੀ ਨੂੰ ਕਿਵੇਂ ਦੇਖਦੇ ਹੋ?
ਕੋਈ ਮਨਭੇਦ ਜਾਂ ਮਤਭੇਦ ਨਹੀਂ, ਉਹਦੇ ਵਿਚਾਰਾਂ ਦਾ ਹੁੰਦਾ ਹੈ, ਅਸੀਂ ਆਪੋਜੀਸ਼ਨ ਦਾ ਕੰਮ ਕਰਨਾ, ਉਹ ਰੂਲਿੰਗ ਪਾਰਟੀ ਸੀਗੇ, ਪਰ ਉਹ ਐਜ਼ ਏ ਇਨਸਾਨ ਬਹੁਤ ਵਧੀਆ ਇਨਸਾਨ ਸੀ।